ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ। ਜਿਵੇਂ ਕਿ ਤੁਹਾਨੂੰ ਕੱਲ ਦੱਸਿਆ ਸੀ ਮੈਨੇ ਵੀ ਮਾਮਾ ਜੀ ਲੈਣ ਆਉਣਾ ਹੈਗਾ ਤੇ ਮੈਂ ਨਾਨਕੇ ਘਰ ਜਾਣਾ ਹੈਗਾ। ਸੋ ਉਹਨੂੰ ਸਾਰਿਆਂ ਨੂੰ ਵੇਟ ਹੁੰਦੀ ਕਿ ਸਾਡੀ ਛੋਟੀ ਜਿਹੀ ਪਰੀ ਦੀ। ਸੋ ਅਸੀਂ ਪਹੁੰਚ ਗਏ ਸਾਡੀ ਪਰੀ ਕੋਲ। ਰਾਤ ਤੁਸੀਂ ਦੇਖਿਆ ਸੀ ਬਹੁਤ ਜ਼ਿਆਦਾ ਖੁਸ਼ ਸੀ, ਬਹੁਤ ਲੇਟ ਹੋ ਗਏ ਸੀਗੇ ਉੱਥੇ ਸ਼ਾਪਿੰਗ ਕਰਦੇ ਕਰਦੇ। ਪਰ ਹੁਣ ਇਹਨਾਂ ਜਾਣਾ ਸੀਗਾ ਸਕੂਲ। ਮੈਂ ਸੋਚਿਆ, ਮੈਂ ਕਿਹਾ ਸੁੱਤੇ ਉੱਠ ਕੇ ਪਹਿਲਾਂ ਫਟਾਫਟ ਵਲੌਗ ਸਟਾਰਟ ਕਰੀਏ। ਸੋ ਇੱਧਰ ਸਾਡਾ ਜੋਤ ਲੱਗ ਰਿਹਾ ਜੀ ਆਪਣੀ ਪੱਗ ਬੰਨਣ ਦੇ। ਇੱਕ ਛੋਟੇ ਜਿਹੇ ਬੱਚੇ 'ਚ ਬਹੁਤ ਵੱਡਾ ਗੁਣ ਹੈ ਵੀ ਪੱਗ ਆਪਣੇ ਆਪ ਬੰਨ ਲੈਂਦਾ ਤੇ ਬਹੁਤ ਜ਼ਿਆਦਾ ਸੋਹਣੀ ਬੰਨਦਾ ਹੈ। ਜੋਤ, ਹੈਲੋ ਤਾਂ ਕਰਦੇ ਖੰਡ।
ਮੂੰਹ ਤੇ ਲੜ ਪਾਇਆ, ਕਹਿੰਦੇ ਬੋਲਿਆ ਨਹੀਂ ਜਾਂਦਾ।
ਹਾਂ, ਨਹੀਂ ਨਹੀਂ, ਬੋਲ ਚਾਹੇ ਨਾ, ਬਸ ਹੱਥ ਲਾ ਦੇ। ਤੇ ਬਾਕੀ ਅਸੀਂ ਦਿਨ 'ਚ ਜੋ ਜੋ ਵੀ ਕਰਦੇ ਹਾਂ ਉਹ ਸਾਰਾ ਕੁਝ ਮਤਲਬ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ। ਬਹੁਤ ਸੋਹਣਾ ਜਿਹਾ ਬਲੌਗ ਬਣਾ ਕੇ ਲੈ ਕੇ ਜਾਵਾਂਗੇ। ਜਿਵੇਂ ਸਾਰੇ ਕਹੀ ਜਾਂਦੇ ਨੇ ਨਾਨਕੇ ਘਰ ਦਾ ਬਲੌਗ ਬਣਾਉਣਾ ਹੈਗਾ, ਸੋ ਬਲੌਗ ਬਣਾ ਕੇ ਪਿਆਰੇ ਪਿਆਰੀਆਂ ਜਿਹੀਆਂ ਯਾਦਾਂ ਇਕੱਠੀਆਂ ਕਰਕੇ ਲੈ ਕੇ ਜਾਵਾਂਗੇ ਇੱਥੋਂ। ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰੂੰਗੀ ਤੁਹਾਨੂੰ ਜਿੰਨਾ ਵੀ ਹੋ ਸਕਿਆ। ਹੁਣ ਸਾਡੀ ਪਰੀ ਚੱਲੀ ਸਕੂਲ। ਪਰੀ, ਕਿਆ ਬੋਲਣਾ ਚਾਹੋਗੀ?
ਕੁਛ ਨਹੀਂ।
ਨਹੀਂ, ਕੁਛ ਤਾਂ ਬੋਲੋ।
ਕੀ ਬੋਲਾਂ ਹੁਣ?
ਕੁਛ ਵੀ ਬੋਲਦੇ ਖੰਡ, ਕੁਛ ਵੀ ਬੋਲਦੇ।
ਕੀ ਬੋਲਾਂ? ਕੁਛ ਨਹੀਂ।
ਸਾਰੇ ਜਣੇ ਖੁਸ਼ ਰਹੋ, ਕਿਸੇ ਨੇ ਝੂਠ ਨਹੀਂ ਬੋਲਣਾ, ਚੋਰੀ ਨਹੀਂ ਕਰਨੀ। ਵਧੀਆ ਵਧੀਆ ਮੈਸੇਜ ਦੇ ਪਰੀ।
ਦੇਣੀ ਆ।
ਚੱਲ ਬੈਠ ਕੇ ਸਿੱਧੀ ਹੋ।
ਬੈਠ ਕੇ ਖੰਡ, ਬੈਠ ਕੇ।
ਕਿਸੇ ਨੇ ਅੱਜ ਤੱਕ ਚੋਰੀ ਨਹੀਂ ਕਰਨੀ ਹੈਗੀ। ਜੇ ਪਹਿਲਾਂ ਵੀ ਕੀਤੀ ਆ, ਪਰ ਹੁਣ ਤੋਂ ਨਹੀਂ ਕਰਨੀ ਚੋਰੀ। ਪਹਿਲਾਂ ਨਹੀਂ ਵੀ ਜਿਹਦੀ ਜਿਹਦੀ ਚੋਰ ਜੀ ਤੋਂ ਜਿਹਦੀ ਜਿਹਦਾ ਕੋਈ ਵੀ ਸਮਾਨ ਚੁਰਾਇਆ, ਉਹਨੂੰ ਵਾਪਸ ਕਰ ਦਿਓ ਤੇ
ਚੋਰੀ ਨਹੀਂ ਕਰਨੀ।
ਹਾਂ, ਚੋਰੀ ਕਦੇ ਵੀ ਨਹੀਂ ਕਰਨੀ।
ਹਾਂ, ਤੇ ਬਾਕੀ ਪਰੀ ਐਵੇਂ ਵੀ ਦੱਸ ਇਹਨਾਂ ਨੂੰ ਵੀ ਤੂੰ ਕਿਉਂ ਪੜ੍ਹਦੀ ਐ?
ਮੈਂ ਪੜ੍ਹਦੀ ਹਾਂ ਤਾਂ ਕਿਉਂਕਿ ਦੱਸਾਂ, ਹਾਂ, ਮੈਂ ਵੱਡੀ ਹੋ ਕੇ ਕੁਛ ਬਣਨਾ ਚਾਹੁੰਦੀ ਹਾਂ। ਮੇਰਾ ਦਿਲ ਬਾਹਲਾ ਕਰਦਾ ਵੀ ਵੱਡੀ ਹੋ ਕੇ ਕੁਛ ਬਣਾ, ਕੁਛ ਬਣਾ, ਤਾਂ ਕਰਕੇ ਮੈਂ ਪੜ੍ਹਦੀ ਹਾਂ।
ਹਾਂ, ਤੇ ਡੈਡੀ ਕੰਮ ਤੇ ਜਾਂਦੇ ਔਖੇ ਹੁੰਦੇ ਨੇ ਨਾ।
ਹਾਂ।
ਤਾਂ ਕਰਕੇ ਫਿਰ ਡੈਡੀ ਨੂੰ ਆਪਾਂ ਘਰੇ ਬਿਠਾਉਣਾ ਹੈਗਾ, ਖੁਦ ਕੰਮ ਕਰਨਾ ਹੈਗਾ। ਦੱਸ ਫਿਰ ਉਹਨਾਂ ਸਾਰਿਆਂ ਨੂੰ।
ਡੈਡੀ ਨੂੰ ਆਪਣੇ ਘਰੇ ਬਿਠਾਣਾ, ਫਿਰ ਡੈਡੀ ਫਿਰ ਆਪਣੇ ਘਰੇ ਬੈਠਿਆ ਕਰਨਗੇ, ਆਪਾਂ ਉੱਥੇ ਕੰਮ ਕਰਿਆ ਕਰਾਂਗੇ।
ਹਾਂ।
ਨਾਲੇ ਵਧੀਆ, ਉਹਨਾਂ ਨੂੰ ਵੀ ਤਾਂ ਰੈਸਟ ਦੀ ਲੋੜ ਹੁੰਦੀ ਆਗੀ।
ਹਾਂ, ਵਿਚਾਰੇ ਕਿੰਨੀ ਠੰਡ 'ਚ, ਕਿੰਨੀ ਗਰਮੀ 'ਚ ਆਪਣੇ ਵਾਸਤੇ ਪੈਸੇ ਕਮਾਉਂਦੇ ਨੇ, ਫਿਰ ਪੜ੍ਹਾਉਂਦੇ ਨੇ ਆਪਾਂ ਨੂੰ।
ਹਾਂ।
ਹਨਾ, ਇਸ ਲਈ ਸਾਰੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ। ਦੱਸ ਦੱਸ ਦੱਸ।
ਸਾਰੇ ਬੱਚਿਆਂ ਨੂੰ ਦਿਨ ਤੋਂ ਲੈ ਕੇ ਸਕੂਲੋਂ ਆਉਣ ਸਾਰ ਵਰਦੀ ਚੇਂਜ ਕਰੋ, ਉਸ ਤੋਂ ਬਾਅਦ ਚਾਹ ਪੀਓ, ਉਸ ਤੋਂ ਬਾਅਦ ਪੜ੍ਹਾਈ ਕਰੋ। ਜਿੰਨੇ ਤੱਕ 6 ਵਜੇ ਤੱਕ ਪੜ੍ਹਾਈ ਕਰੋ, ਉਸ ਤੋਂ ਬਾਅਦ 6 ਵਜੇ ਤੱਕ ਪੜ੍ਹਾਈ ਕਰੋ, ਉਸ ਤੋਂ ਬਾਅਦ ਦੱਸਾਂ ਤੁਸੀਂ ਖੇਡੋ ਥੋੜ੍ਹਾ ਜਿਹਾ ਟਾਈਮ, 7 ਵਜੇ ਘਰੇ ਵਗ ਜਾਓ ਬਸ, ਫਿਰ ਰੋਟੀ ਖਾ ਲਓ, ਫਿਰ ਸੋ ਜਾਓ।
ਚਲੋ ਜੀ, ਬਾਕੀ ਤੁਹਾਨੂੰ ਅੱਗੇ ਦਾ ਦਿਖਾਉਂਦੇ ਆਂਗੇ ਬਾਹਰ ਜਾ ਕੇ, ਕਿਉਂਕਿ ਮੈਂ ਜਦੋਂ ਦੀ ਆਈ ਆਂਗੀ, ਮੈਂ ਇੱਥੇ ਬੈਠੀ ਹੋਈ ਆਂਗੀ ਤੇ ਨਾਨਾ ਜੀ ਕੋਲ
ਇਸ ਕਰਕੇ ਹੁਣ ਮੈਂ ਆਪਦੀ ਦੀਦੀ ਨੂੰ ਬਾਹਰ ਲੈ ਕੇ ਜਾਊਂਗੀ ਤੇ ਬਾਹਰ ਹੀ ਜਾ ਕੇ ਆਪਾਂ ਇੱਕ ਹੋਰ ਬਲੌਗ ਬਣਾਵਾਂਗੇ।
ਤੇ ਤੁਹਾਨੂੰ ਦਿਖਾਉਂਦੇ ਆਂਗੇ ਫਿਰ ਸਾਡੇ ਨਾਨਾ ਜੀ ਤੇ ਥੋੜਾ ਜਿਹਾ ਉੱਪਰ ਦਾ। ਤੇ ਇਹ ਤਾਂ ਦੇਖੋ ਬਈ, ਬਹੁਤ ਬੜਾ ਧੋਖਾ ਹੋ ਗਿਆ ਸਾਡੇ ਨਾਲ। ਪਹਿਲੇ ਤੇ ਰਾਤ ਦਾ ਧੱਕਾ ਹੋ ਗਿਆ ਤੇ ਹੁਣ ਉਸ ਤੋਂ ਵੱਡਾ ਧੋਖਾ ਹੋ ਗਿਆ, ਕਿਉਂਕਿ ਮਾਮੀ ਪੜ੍ਹਾਉਂਦੀ ਹੈ ਸਕੂਲ ਤੇ ਮਾਮੀ ਨੂੰ ਦੇਖੋ ਐਵੇਂ ਨਹੀਂ ਹੋ ਰਿਹਾ ਹੈਗਾ ਵੀ ਮਤਲਬ ਬਿਮਾਰ ਕੁੜੀ ਕਿਵੇਂ ਕਿਵੇਂ ਆਈ ਹੈ, ਤੇ ਮਾਮੀ ਆਪ ਤਿਆਰ ਹੋ ਗਈ ਸਕੂਲ ਜਾਣ ਨੂੰ। ਹੁਣ ਤੁਸੀਂ ਦੱਸੋ ਬਈ ਕਮੈਂਟ ਕਰਕੇ, ਸਾਨੂੰ ਇੱਥੇ ਰਹਿਣਾ ਚਾਹੀਦਾ ਕਿ ਸਾਨੂੰ ਜਾਣਾ ਚਾਹੀਦਾ?
ਰਹਿਣਾ ਚਾਹੀਦਾ।
ਨਹੀਂ ਰਹਿਣਾ ਚਾਹੀਦਾ, ਬਿਲਕੁਲ ਨਹੀਂ ਰਹਿਣਾ ਚਾਹੀਦਾ ਸਾਨੂੰ ਤਾਂ।
ਕਿਵੇਂ ਨਹੀਂ ਪਰੀ?
ਛੱਡ ਰਹੇ।
ਆਹ ਦੇਖ ਲਓ ਮੇਰੀ ਮਾਮੀ, ਜਿਹੜੀ ਮੈਨੂੰ ਇੰਨਾ ਪਿਆਰ ਦਿਖਾਉਂਦੀ ਹੈ, ਧੋਖਾ ਦੇ ਕੇ, ਧੋਖਾ ਦੇ ਕੇ ਭੱਜਣ ਲੱਗੀ, ਦੇਖ ਲਓ।
ਮੈਂ ਰੋਟੀ ਖਾਣ ਲੱਗ ਰਹੀ ਹਾਂ, ਮੈਂ
ਇਹ ਆ ਜੀ ਦੇਖੋ ਪਿਆਰ ਜੀ ਪਿਆਰ।
ਹਾਂ।
ਆਹ ਦੇਖੋ ਸਾਡੀ ਮਾਮੀ, ਇਹਨੂੰ ਦੇਖ ਲਓ। ਮੈਂ ਸੋਚਿਆ ਵੀ ਨਹੀਂ ਸੀ ਵੀ ਅਸੀਂ ਆਵਾਂਗੇ ਤੇ ਮੇਰੀ ਮਾਮੀ ਐ ਸਕੂਲ ਵਗ ਜੂਗੀ, ਪਰ ਬਹੁਤ ਇਹਨੇ ਧੋਖਾ ਕਰਿਆ ਸਾਡੇ ਨਾਲ। ਸੋ ਪਹਿਲਾਂ ਮੇਰੀ ਰਹਿਣ ਦੀ ਸਲਾਹ ਬਣ ਰਹੀ ਸੀ, ਹੁਣ ਮੇਰਾ ਸੱਚੀ ਜੀ ਕਰ ਰਿਹਾ ਵੀ ਮੈਂ ਆਪਦੇ ਘਰ ਹੀ ਹੋਵਾਂ ਨਾ, ਉੱਥੇ ਠੀਕ ਆ, ਉੱਥੇ ਕੰਫਰਟੇਬਲ ਆ, ਕਿਉਂਕਿ ਉਰੇ ਤਾਂ ਮਾਮੀ ਚੱਲੀ ਨਾਲ ਬੱਚੇ ਚੱਲੇ, ਫਿਰ ਅਸੀਂ ਤਾਂ ਇਕੱਲੇ ਰਹਿ ਗਏ, ਮੈਂ ਤੇ ਮੇਰੀ ਮੰਮੀ।
ਮੈਨੂੰ ਛੱਡ ਜਾ ਮੰਮਾ, ਡੈਡੀ ਘਰੇ ਆ।
ਫਿਰ ਵੀ ਅਸੀਂ ਕੀ ਕਰਾਂਗੇ?
ਬਈ ਮਾਮਾ ਛੱਡ ਕੇ ਜਾ ਰਹੇ ਹਾਂ ਅਸੀਂ ਤੇਰੇ ਕੋਲ।
ਕੋਈ ਮੰਮਾ ਸਾਨੂੰ ਛੱਡ ਜਾ। ਆਪਾਂ ਨੇ ਦੀਦੀ ਕਹਿ ਰਹੇ ਸਾਨੂੰ ਛੱਡ ਜਾਓ।
ਨਹੀਂ ਮਾਮੀ, ਤੁਹਾਨੂੰ ਛੁੱਟੀ ਨਹੀਂ ਮਿਲਦੀ?
ਮਿਲ ਜਾਣੀ ਆ ਮਹੀਨੇ ਚ ਇੱਕ।
ਹੈ?
ਮਹੀਨੇ ਦੀ ਇੱਕ ਛੁੱਟੀ ਮਿਲਦੀ ਆ।
ਹਾਂ, ਇਹ ਇੰਨਾ ਔਖਾ ਕੰਮ ਹੈ।
ਸਾਨੂੰ ਰੱਖ ਲੈ ਦੀਦੀ, ਸਾਨੂੰ।
ਆਉਣ ਦੇ ਜਾਣ ਦੇ ਸਾਰੇ ਚਾਅ ਮਾਰੇ ਜਾਂਦੇ ਨੇ।
ਆ ਲੈ ਰੋਟੀ ਤਾਂ ਪਹਿਲਾਂ।
ਇਹਨਾਂ ਸਾਰਿਆਂ ਨੂੰ ਆਪਣੀ ਆਪਣੀ ਪਈ ਹੈ, ਸਾਨੂੰ ਰੱਖ ਲੈ ਦੀਦੀ।
ਮੈਂ ਰਹੂੰਗਾ ਭਾਈ, ਕੋਈ ਨਹੀਂ ਰਹਿੰਦਾ,
ਸਾਨੂੰ ਰੱਖ ਲਾ, ਭੂਆ ਕਹਿ ਦੇ।
ਮੈਂ ਰਹੂੰਗਾ, ਮੈਂ ਤਰਸ ਆਏ।
ਅੱਜ ਤੇ ਡੈਡੀ ਦੀ ਛੁੱਟੀ ਕਰਾ ਤੀ ਤੇ ਡੈਡੀ ਨੂੰ ਦਵਾਤੀ ਛੁੱਟੀ।
ਜਾਨਾ ਮੈਂ ਕਰ ਦੀਦੀ ਕਰ।
ਨਹੀਂ, ਤੁਸੀਂ ਪੜ੍ਹਨਾ ਹੈ। ਮੈਂ ਚਾਹੁੰਦੀ ਵੀ ਮੈਂ ਕੰਮ ਕਰਦੀ, ਤੁਸੀਂ ਉਸ ਤੋਂ ਵੀ ਜ਼ਿਆਦਾ ਕਰੋ, ਕਾਮਯਾਬ ਹੋਵੋ। ਇਸ ਲਈ ਬੇਟਾ ਸਕੂਲ ਜਾਣਾ ਬਹੁਤ ਜ਼ਰੂਰੀ ਹੈ। ਵਿਚਾਰੀ ਮਾਮੀ ਦਾ ਜੀ ਨਹੀਂ ਕਰ ਰਿਹਾ ਹੈਗਾ ਤੇ ਪਰ ਫਿਰ ਵੀ ਜਾਣਾ ਪੈ ਰਿਹਾ।
ਮੈਨੂੰ ਰੱਖ ਲਾ ਦੀਦੀ।
ਚਲੋ ਕੋਈ ਨੀ ਮਾਮੀ, ਚੌੜ ਨਾਲ ਚੌੜ, ਬਾਕੀ ਕੰਮ ਜ਼ਰੂਰੀ ਹੈ। ਘਰ ਚਲਾਉਣਾ, ਬੱਚੇ ਪਾਲਣੇ ਨੇ, ਸਾਰਾ ਕੁਝ ਜ਼ਰੂਰੀ ਹੈ। ਸੋ ਕੋਈ ਵੀ ਮੇਰੀ ਗੱਲ ਨੂੰ ਸੀਰੀਅਸ ਨਾ ਲਵੇ। ਸਾਨੂੰ ਮਤਲਬ ਬਿਲਕੁਲ ਵੀ ਐਵੇਂ ਬੈਡ ਫੀਲ ਨਹੀਂ ਹੋ ਰਿਹਾ ਹੈਗਾ, ਕਿਉਂਕਿ ਤੁਸੀਂ ਸਾਰੇ ਸਮਝ ਸਕਦੇ ਆ, ਕੰਮ ਕਰਨ ਵਾਲੇ ਬੰਦੇ ਆ, ਸਵੇਰੇ ਕੰਮ ਕਰਾਂਗੇ ਤਾਂ ਸ਼ਾਮ ਨੂੰ ਰੋਟੀ ਮਿਲੂਗੀ।
ਮੋਟਰਸਾਈਕਲ ਬੰਦ ਕਰੋ।
ਸੋ ਇਸ ਲਈ ਮਜਬੂਰੀਆਂ ਨੇ। ਮਾਮੀ ਸਾਡੀ ਤਾਂ ਜੀ ਤਾਂ ਨਹੀਂ ਕਰ ਰਿਹਾ ਵਿਚਾਰੀ ਦਾ, ਪਰ ਜਾਣਾ ਉਹਨੂੰ ਪਊਗਾ। ਸੋ ਅਸੀਂ ਵੀ ਉਹਦੇ ਨਾਲ ਬਿਲਕੁਲ ਧੱਕਾ ਜਮਾ ਨਹੀਂ ਕਰਾਂਗੇ ਵੀ ਜਾਣਾ ਨਹੀਂ ਹੈਗਾ। ਅਸੀਂ ਤਾਂ ਆਪ ਕਹਿ ਰਹੇ ਵੀ ਜਾਓ, ਸ਼ੌਂਕ ਹੈ ਵੀ ਸਾਡੀ ਵਜ੍ਹਾ ਤੋਂ ਕੋਈ ਵੀ ਕੰਮ ਰੁਕੇ ਨਾ।
ਆ ਗਈ।
ਆ ਗਈ।
ਆ ਗਈ ਪਾਪਾ ਜੀ, ਪਾਪਾ ਜੀ।
ਜੀ ਪਰੀ ਦਾ ਵੀ ਨਹੀਂ ਕਰਦਾ ਸਕੂਲ ਤਾਂ ਜਾਣ ਨੂੰ।
ਕਰਦਾ ਤਾਂ ਹੈਗਾ।
ਹਾਂ।
ਲੇਕਿਨ ਮਮਤਾ ਦੀਦੀ ਨੂੰ ਛੱਡ ਕੇ ਜਾਂਦਾ ਨਹੀਂ।
ਨਾਲ ਹੀ ਲੈ ਜਾ।
ਇਹਨਾਂ ਨੂੰ ਛੱਡ ਕੇ ਵਗ ਜੂਗੀ।
ਐਵੇਂ ਕਿਵੇਂ ਵਗ ਜੂਗੀ? ਐਵੇਂ ਕਿਵੇਂ ਵਗ ਜੂਗੀ? ਫਿਰ ਆਉਂਦਿਆਂ ਨੂੰ ਚੀਕ ਚੰਗਾੜਾ ਪਾਊਗਾ।
ਕੌਣ ਪਾਊਗਾ ਪਰੀ ਚਿੰਗ ਚਿੰਗਾੜਾ?
ਕਿਵੇਂ ਪਾਈਏ ਤੇ ਪਾਈ?
ਉਹ ਤਾਂ ਰਾਤ ਨੂੰ ਹੀ ਪੈਂਦਾ ਹੋਊਗਾ ਫਿਰ।
ਕਿਉਂ?
ਹਾਂ, ਜੇ ਪਤਾ ਲੱਗ ਗਿਆ ਵੀ ਦੀਦੀ, ਪਹਿਲਾਂ ਇਹ ਉੱਥੇ ਹੀ ਪੁੱਛਣਗੇ ਵੀ ਦੀਦੀ ਵਾਗੀ, ਫਿਰ ਇਹ ਸਾਰੀ ਰਾਤ ਰਿੰਗਦੇ ਹੀ ਆਉਣਗੇ। ਹਾਂਜੀ, ਝੂਠ ਬੋਲਦਾ, ਸਾਡੇ ਨਾਲ ਆਈ ਵਾਰ ਆਈ ਕਰਦੇ ਹੋ।
ਹੁਣ ਫਿਰ ਮਿਲਦਾ ਵੀ ਨਹੀਂ, ਕਿਤੇ ਮਰਜ਼ੀ ਲੱਭ ਲਈ।
ਪਰਸੋਂ ਮੇਰਾ ਡੈਡੀ ਆ ਗਿਆ।
ਕੀ?
ਪਰਸੋਂ ਮੇਰਾ ਡੈਡੀ ਆ ਗਿਆ।
ਹੈ।
ਇਹ ਮੈਨੂੰ ਇਹਨਾਂ ਨੇ ਫੋਨ ਕਰਤਾ ਸਕੂਲ ਚ, ਅੱਧੇ ਘੰਟੇ ਦੀ ਛੁੱਟੀ ਦਵਾਤੀ।
ਅੱਛਾ।
ਮੈਨੂੰ ਪਤਾ ਸੀ ਵੀ ਆਉਂਦੀ ਸਾਰੇ ਇਹਨਾਂ ਨੂੰ ਪਾਪਾ ਦੱਸੂਗਾ।
ਹੈ।
ਮੈਂ ਇਹਨਾਂ ਨੂੰ ਰਸਤੇ 'ਚ ਦੱਸਤਾ ਵੀ ਤੁਹਾਡਾ ਨਾਨਾ ਆਇਆ ਸੀ।
ਅੱਛਾ।
ਵੀ ਮੈਂ ਚਾਹ ਕਰਨ ਘਰੇ ਗਈ ਸੀ। ਫਿਰ ਜੋਤ ਨੇ ਆ ਕੇ ਘਰੇ ਬਹੁਤ ਕੁਛ ਕਰਿਆ।
ਅੱਛਾ।
ਤੇ ਸਾਨੂੰ ਲਿਆਉਂਦੀ, ਮੈਂ ਨਹੀਂ ਸਕੂਲ ਚ ਇਕੱਲਾ ਰਹਿੰਦਾ। ਫਿਰ ਵੀ ਹਟੇ ਹੀ ਨਹੀਂ, ਹਟੇ ਹੀ ਨਹੀਂ, ਹਟੇ ਨੀ। ਜਿੰਨਾ ਚਿਰ ਦੋ ਥੱਪੜੇ ਨਹੀਂ ਖਾਦੇ, ਫਿਰ ਹਟਿਆ ਨਹੀਂ।
ਅਰੇ ਵਾਹ ਜੀ, ਇਹ ਤਾਂ ਜਮਾ ਹੀ ਜੀ ਨਹੀਂ ਕਰ ਰਿਹਾ ਸਕੂਲ ਜਾਣ ਨੂੰ।
ਲੈ ਕੇ ਚਲੇ ਜਾਣਾ।
ਇਹ ਨਹੀਂ ਖਾਂਦਾ, ਇਹ ਕਦੀ ਭਾਵੇਂ ਖਾਵੇ।
ਇਹਦੇ ਨਾਲ ਤਾਂ
ਇਹ ਉੱਤੇ ਖਾਂਦੇ ਨੇ ਜਿੱਦੇ ਆਲੂ ਵਾਲੇ ਪਰੌਂਠੇ ਜਾਂ ਬੇਸਣ ਨਾਲ ਆਇਆ ਰੋਟੀ ਤੇ।
ਕੋਈ ਪਰੌਂਠੇ ਖਾਣਾ।
ਖਾਂਦਾ ਨਹੀਂ ਹੈਗਾ ਸਵੇਰ ਦੀ ਰੋਟੀ?
ਮਨ ਮੁੱਦੀ ਹੈ।
ਅਮਰੂਦ ਦੇ ਦੇ ਜੇ ਪਿਆ।
ਲੈਣਾ?
ਅਮਰੂਦ ਖਾ ਲੈ।
ਪਏ ਨੇ। ਐਪਲ ਵੀ ਐਪਲ ਵੀ ਪਿਆ।
ਮਾਰਨੀ ਆ।
ਇਹਦੀ ਤਾਂ ਗਰਾਰੀ ਉੱਥੇ ਅੜੀ ਹੋਈ ਹੈ।
ਬਨਾਨਾ ਪਿਆ, ਐਪਲ ਪਿਆ, ਗੁਆਵਾ ਪਿਆ।
ਪੁੱਤ ਨਹੀਂ, ਮੈਂ ਮਰਵਾ ਵੀ ਦਿੰਦੀ, ਹੁਣ ਸ਼ਨੀਵਾਰ ਦੀ ਫੇਰ ਛੁੱਟੀ ਹੋ ਜੂਗੀ।
ਕੋਈ ਗੱਲ ਨਹੀਂ, ਪਰ ਸ਼ਨੀਵਾਰ ਸ਼ਨੀਵਾਰ ਲੱਗ ਗਿਆਗਾ।
ਮੇਰੇ ਕੰਨਾਂ ਦੇ ਤੇਰੀ।
ਇਹਨੂੰ ਐਂ ਪਤਾ ਹੈਗਾ ਵੀ ਦੀਦੀ ਕਿਹੜਾ ਰੋਜ਼ ਹੀ ਆਉਂਦੀ ਹੈ, ਵੀ ਮਸਾਂ ਤਾਂ ਆਈ ਹੈ।
ਦੇਖ ਲੈ ਤੂੰ ਉਹਦਾ ਦੇਖ।
ਇੰਜ ਕਰਕੇ ਦੀਦੀ ਜ਼ਰੂਰ ਜਾਊਗੀ, ਮੈਨੂੰ ਪੱਕਾ ਪਤਾ।
ਨਹੀਂ, ਤੇਰਾ ਡੈਡੀ ਛੱਡ ਕੇ ਆਊਗਾ। ਤੁਹਾਡੇ ਆਉਣ ਤੋਂ ਪਹਿਲਾਂ ਨਹੀਂ ਆਉਂਦੀ, ਸ਼ਾਮ ਨੂੰ ਜਾਊ।
ਫਿਰ ਸ਼ਾਮ ਨੂੰ ਕੀ ਕਰੇਗੀ? ਠੰਡ ਚ ਮਰੇਗੀ ਮੈਨੂੰ। ਤੜਕੇ ਬਾਗ ਚੱਲਾਂਗੇ ਦੋਨੇ ਜਣੇ, ਮੈਂ ਆਪਦਾ ਦੁਕਾਨ ਤੇ ਲੰਘ ਜੂ।
ਚਲੋ ਫਿਰ ਚੱਲੀਏ, ਤਾਂ ਤਿਆਰ ਹੈ।
ਜੋਤ, ਵਰਦੀ
I am ready.
ਭੇਜਾਂ।
ਵਰਦੀ ਕਰ ਦੇ।
ਮੈਂ ਤਾਂ ਤਿਆਰ ਹਾਂ।
ਤੈਨੂੰ ਐ ਨਹੀਂ ਪਤਾ ਤੇਰੇ ਭੈਣ ਭਾਈ ਦੇਖੀ ਕਿੱਦੇ ਤੇਰੇ ਆਲੇ ਦੁਆਲੇ ਛੁੱਟੀਆਂ ਮਾਰਨ ਤਿਆਰ ਹੋਏ ਨੇ।
ਜਾਂਦੇ ਜਾਂਦੇ ਅਸੀਂ ਤਾਂ ਸਵੇਰੇ ਲੰਘ ਜਾਂਗੇ। ਅਸੀਂ ਨੀ ਜਾਂਦੇ ਜਾਂਦੇ। ਉਹਨੇ ਤਾਂ ਤਾਰ ਵੀ ਦਿੱਤੀ।
ਓਏ ਨਹੀਂ ਲੰਘਦੇ, ਨਹੀਂ ਲੰਘਦੇ।
ਕੋਈ ਨਾ ਕੋਈ।
ਉਹ ਛੱਡ ਕੇ ਨਹੀਂ ਹੁੰਦਾ।
ਹਾਏ ਮੇਰੇ ਰੱਬਾ।
ਬੱਸ ਚੜ੍ਹ ਜਾਂਗੇ।
ਅੱਛਾ ਜੀ, ਬੱਸ।
ਆ ਸੱਚੀ ਰੋਣ ਲੱਗ ਗਿਆ। ਨਹੀਂ ਜਾਂਦੇ।
ਹਾਏ ਰੱਬਾ।
ਕਿਉਂ ਵਿਚਾਰਾ ਤਾਂ।
ਉਹ ਛੱਡ ਕੇ ਨਹੀਂ ਹੁੰਦਾ ਜਦ ਤੈਨੂੰ ਕਹਤਾ।
ਨਹੀਂ ਜਾਂਦੇ ਪੁੱਤ, ਨਹੀਂ ਜਾਂਦੇ, ਜਾਂਦੇ ਨਹੀਂ। ਹਾਏ ਮੈਂ ਮਰ ਜਾ, ਤਾਂ ਦੋਨੀ ਲੱਗੇ ਰੋਣ।
ਨਹੀਂ ਜਾਂਦੇ।
ਪਰੀ, ਨਹੀਂ ਜਾਂਦੇ, ਜਾਂਦੇ ਨਹੀਂ ਜੁੱਤ।
ਪਰੀ ਦਾ ਰੋਣ ਨਹੀਂ ਆ ਰਿਹਾ।
ਇਹਦਾ ਜਾਣ ਕੇ ਕਰਦੇ ਆ।
ਪਰੀ ਦੀ ਤਾਂ ਹਾਸੀ ਆ ਰਹੀ ਹੈ।
ਓਏ ਨਹੀਂ ਜਾਂਦੇ।
ਜਾਉਂਗੇ, ਝੂਠ ਬੋਲਦੇ ਹੋਗੇ।
ਨਹੀਂ ਜਾਂਦੇ, ਨਹੀਂ ਜਾਂਦੇ। ਜਦੋਂ ਤੱਕ ਸਕੂਲੋਂ ਆਵਾਂਗੇ, ਉਰੀ ਹੋਵਾਂਗੇ ਪੱਕਾ।
ਜਿੰਨਾ ਮੈਂ ਤੇਰੇ ਨਾਲ ਗੱਲ ਨਹੀਂ।
ਸਵੇਰੇ ਜਾਵਾਂਗੇ ਪੁੱਤ, ਸਵੇਰੇ ਜਾਵਾਂਗੇ ਤੇ ਡੈਡੀ ਨਾਲ ਸਵੇਰੇ।
ਹਾਏ ਰੱਬਾ।
ਉਹਦੇ ਕੇਲੇ ਦੀ ਫੋਟੋ ਬਣਾ।
ਕਰ ਜਾ, ਨਹੀਂ ਜਾਂਦੇ।
ਇਹਨਾਂ ਨੂੰ ਅੱਧੇ ਇਹਨਾਂ ਨੂੰ ਅੱਧੇ ਦਿਨ ਨੂੰ ਲਿਆਇਓ।
ਖਾ ਲੈ, ਖਾ ਲੈ, ਖਾ ਲੈ।
ਕਿਆ ਵਜੇ?
11, 12 ਵਜੇ।
ਚੱਲ।
ਨਹੀਂ
ਠੀਕ ਹੈ। ਉਹ ਮੇਰੀ ਗੱਲ ਸੁਣ।
ਪਹਿਲਾਂ ਵੀ ਝੂਠ ਮਾਰਤਾ ਸੀ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ। ਨਾਲੇ ਤਾਂ ਅਟੈਂਡੈਂਸ ਲੱਗ ਜੂਗੀ, ਗੈਰ ਹਾਜ਼ਰੀ ਨਹੀਂ ਪਊਗੀ ਪੁੱਤ, ਠੀਕ ਹੈ? ਉਸ ਤੋਂ ਬਾਅਦ ਤੁਹਾਨੂੰ ਲਿਆਵਾਂਗੇ 11 ਵਜੇ।
ਕੋਈ ਨਾ, ਖਾ ਲੈ ਕੇਲਾ।
ਹਾਂ।
ਕੱਲ ਨੂੰ ਜਾਵਾਂਗੇ ਬੇਟਾ, ਨਹੀਂ ਜਾਂਦੇ।
ਪੂਰੀਆਂ ਲਿਆਵਾਂਗੇ, ਜਦੋਂ ਪੂਰੀਆਂ ਲਿਆਵਾਂਗੇ ਉਦੋਂ ਤੈਨੂੰ ਲਿਆਵਾਂਗੇ। ਖਾ ਲਈ ਪੂਰੀਆਂ।
ਹਾਂ, ਬਸ ਬਸ ਬਸ।
ਲਿਆਇਓ, ਸੱਚੀ ਭੇਜ ਦਿੰਦੇ ਆ, ਕੋਈ ਕਿਸੇ ਕੁਝ ਨਹੀਂ।
ਅਰੇ ਬਸ ਬਸ ਭਾਈ, ਨਹੀਂ ਜਾਂਦੇ। ਅਸੀਂ ਜਾਂਦੇ ਨਹੀਂ ਹੈਗੇ, ਅਸੀਂ ਤੁਹਾਨੂੰ ਅੱਧੀ ਛੁੱਟੀ
ਰੋਟੀ ਇਕੱਠੇ
ਇਹ
ਖਵਾ ਕੇ
ਖਾਵਾਂਗੇ ਆਪਾਂ।
ਆਧਾਰ ਕਾਰਡ ਕਿਹੜੇ ਦਾ ਅਪਡੇਟ ਕਰਾਉਣਾ ਹੈ?
ਜੇ ਬਾਗਲਾ ਆਹੀ ਕੇਲੇ ਨਾਲ
ਪਰੀ ਦਾ।
ਨਾਲੇ ਲੰਬਾ ਵੀ ਐਵੇਂ ਐਵੇਂ ਦਾ।
ਕੇਲੇ ਨਹੀਂ ਜਾਂਦੇ, ਨਹੀਂ ਜਾਂਦੇ।
ਤੂੰ ਛੱਡ ਫਿਰ, ਤੇਰਾ ਨਾਲ ਮੈਂ ਆਧਾਰ ਕਾਰਡ ਅਪਡੇਟ ਕਰਾ ਦੇਣਾ।
ਚਲ ਠੀਕ ਹੈ ਫਿਰ।
ਖੁਸ਼ ਹੈ ਪੁੱਤ? ਆ ਦੇਖੀ ਦੇਖੀ।
ਆ
ਨਿਕਲ ਗਿਆ ਨਹੀਂ, ਕਹਿੰਦੀ ਮੇਰੇ ਰੋਂਦੀ ਦਾ ਹਾਸਾ ਹੈ।
ਹੁਣ ਨਾਲੇ ਤਾਂ ਸਾਰੇ ਭਾਂਡੇ ਮਾਂਜ ਦਿਓ, ਨਾਲੇ ਤੇਰੀ ਭੂਆ ਨੂੰ ਰੋਟੀ ਬਣਾ ਕੇ ਖਵਾ ਦਿਓ, ਭੁੱਖੀਆਂ ਨਾ ਮਰਨ।
ਹਾਸਾ ਆ ਗਿਆ।
ਮੈਂ ਪੂਰੀਆਂ ਨਹੀਂ ਲੈ ਕੇ ਦਿੰਦਾ।
ਦੇਖਾ।
ਪਰੌਂਠੇ ਬਣਾ ਬਣਾ ਖਵਾ ਦਿਓ, ਮੂਲੀਆਂ ਪਈਆਂ ਨੇ।
ਵਰਦੀ ਕੱਢੋ ਫਟਾਫਟ, ਦੂਜੇ ਕੱਪੜੇ ਪਾਓ ਜਾ।
ਆ।
ਇਹ ਸਰਨਾ ਛਡਾਈ।
ਮੈਂ ਤਾਂ ਐਂ ਕਹਿੰਦੀ ਸੀ ਕਿ ਨਾਲੇ ਤਾਂ ਹਾਜ਼ਰੀ ਲੱਗ ਜਾਂਦੀ,
ਕਾਹੋ ਨਹੀਂ, 10 ਕੁ ਵਜੇ ਲਿਆਵਾਂਗੇ, 10 11 ਵਜੇ ਵੀ ਕੋਈ ਕੰਮ ਹੈ, ਮੈਂ ਆਧਾਰ ਕਾਰਡ ਬਣਵਾ ਕੇ ਲਿਆਉਣੇ ਨੇ, ਲਿਆਉਂਗਾ ਤੁਹਾਨੂੰ ਬਾਗ ਤੋਂ ਵਧੀਆ ਰਹੋ।
ਹੋਰ ਹੁਣ ਤਾਂ ਤਿਆਰ ਹੋਏ ਹੋਏ ਆ ਪੁੱਤ, ਲਾਇਓ ਘੰਟਾ।
ਹਾਂ, ਕੁਛ ਨਹੀਂ, ਘੰਟਾ ਘੰਟਾ ਵਗ ਜਾਓ, ਘੰਟਾ ਲੈ ਕੇ ਆਉਂਗੇ
ਫਿਰ ਐਬਸੈਂਟ ਲੱਗੂਗੀ, ਫਿਰ ਉਹੀ ਗੱਲ।
ਡੈਡੀ, ਛੇਤੀ ਲਿਆਇਓ।
ਪੱਕਾ।
ਹਾਂ ਚਲੋ ਜਾ ਪੁੱਤ, ਦਿਖਾਏ ਫਿਰ
ਹਾਂ,
ਛੁੱਟੀ ਹੋਣ ਤੋਂ ਪਹਿਲਾਂ ਪਹਿਲਾਂ, ਛੁੱਟੀ ਹੋਣ ਤੋਂ ਪਹਿਲਾਂ ਪਹਿਲਾਂ ਲਿਆਇਓ, ਔਰ ਸੱਸ ਤੋਂ ਵੀ ਪਹਿਲਾਂ ਲਿਆਇਓ।
ਆਖੇ ਨਹੀਂ ਲੱਗਦਾ। ਆਹੋ, ਟੀਪਨ ਮੇਰੇ ਘਰ ਤੋਂ।
ਤੇਰਾ ਡੈਡੀ ਪੂਰੀਆਂ ਲੈਣ ਜਾਊਗਾ ਤਾਂ ਸੋਨੂੰ ਵੀ ਨਾਲ ਹੀ ਲੈ ਕੇ ਆਊਗਾ।
ਸੌ ਲੱਗੇ।
10 ਵਜੇ
ਹੋਰ ਟਿਫਨ ਘਰੇ ਧਰ ਜਾਣਾ, ਫਿਰ ਡੈਡੀ ਨੂੰ ਟਿਫਨ ਫੜਾਉਣ ਆਉਣਾ ਪਊਗਾ, ਫਿਰ ਆਪਾਂ ਨੂੰ ਥੱਲੇ ਬੁਲਾ ਕੇ ਲਿਆਉਣਗੇ।
ਨਾ ਨਾ, ਤੁਹਾਨੂੰ ਲੈ ਕੇ ਆਊ ਪੱਕਾ।
ਨਹੀਂ ਲੈ ਗਿਆ
ਲੈ ਕੇ ਆਊਗਾ।
ਆਹ ਦੇਖ ਉਧਰ ਕੈਮਰੇ ਚ ਆਈ ਜਾਂਦੀ
ਤੇਰੇ ਸਿਰ ਦੀ ਸਹੁੰ, ਬਸ ਤੇਰੀ ਸਹੁੰ।
ਨਾ।
ਮੈਂ ਕਦੇ ਸਹੁੰ ਖਾਧੀ ਝੂਠੀ?
ਤੁਹਾਡੇ।
ਮੈਂ ਭੇਜੂੰਗੀ ਪੁੱਤ,
ਕਦੇ ਖਾਧੀ ਦੱਸ?
ਹਾਂ, ਅਸੀਂ ਭੇਜਾਂਗੇ, ਅਸੀਂ ਭੇਜਾਂਗੇ।
ਜੇ ਨਾ ਭੇਜਿਆ ਨਾ ਛੇਤੀ ਹੈ, ਮੈਂ ਸਮਝ ਲੂੰ ਵੀ ਤੁਸੀਂ ਵਗ ਗਏ।
ਇਹਦਾ ਆਧਾਰ ਕਾਰਡ ਅਪਡੇਟ ਕਰਾ ਦੇਣਾ। ਪੁਰਾਣਾ ਆਧਾਰ ਕਾਰਡ ਦੇ ਕਿੱਥੇ ਹੈ?
ਹਾਂ, ਠੀਕ ਹੈ, ਠੀਕ ਹੈ, ਸਮਝ ਨਹੀਂ, ਬੜੀ ਸਿਆਣੀ ਹੈ।
ਦੱਸੋ ਕਿਵੇਂ ਕਿਉਂਕਿ ਫਿਰ ਦੱਸੋ, ਜਦੋਂ ਤੁਸੀਂ ਜਾਓਗੇ ਫਿਰ ਡੈਡੀ ਸਾਨੂੰ ਲੈਣ ਤਾਂ ਨਹੀਂ ਆ ਸਕਦੇ, ਜਦੋਂ ਕੀ ਸਾਨੂੰ ਡੈਡੀ ਛੱਡਣ ਹੀ ਵਗ ਗਿਆ।
ਉਹਦੇ ਕੀ ਹੈ ਐ ਚ ਸੱਚ ਐ ਚ ਕੱਢ ਲੈ ਇਹਦੇ ਪ੍ਰੂਫ ਸਾਰੇ ਇਹਦੇ ਚ।
ਹੂੰ, ਨਾ ਨਾ, ਪੱਕਾ ਲੈ ਕੇ ਆਊ, ਅਸੀਂ ਭੇਜਾਂਗੇ, ਅਸੀਂ ਭੇਜਾਂਗੇ ਤੇਰੇ
ਆਧਾਰ ਕਾਰਡ ਦੇ ਦੇ ਇਕੱਲਾ, ਹੋਰ ਕਾਸੇ ਦੀ ਲੋੜ ਨਹੀਂ। ਇਹਦਾ ਅਪਡੇਟ ਕਰਾ।
ਅਸੀਂ ਭੇਜਾਂਗੇ।
ਤੂੰ ਕਦੋਂ ਨਹੀਂ ਕਰਾਉਣਾ?
ਲਵਾਇਓ ਹਾਜ਼ਰੀ,
ਲਵਾਇਆ ਉਹ
ਤੂੰ ਤਾਂ ਨਹੀਂ ਕਰਨਾ ਫਿਰ।
ਨਾਲੇ ਆਧਾਰ ਕਾਰਡ ਬਣਾ ਲਿਆਊਗਾ ਤਾਂ ਡੈਡੀ ਫਿਰ ਆਪਣੇ।
ਹਾਜ਼ਰੀ।
ਆਏ ਬਸ ਇਹ ਸਾਡੇ ਅੱਖੀ ਨਹੀਂ ਲੱਗਦਾ ਇਹਨੂੰ।
ਜਿੱਦ ਨਹੀਂ ਕਰਿਆ ਕਰਦੇ ਪੁੱਤ,
ਨਾ ਨਾ ਖੰਡ, ਜਿੱਦ ਨਹੀਂ ਕਰਾਇਆ ਕਰਦੇ, ਜਾ ਤੂੰ ਵਗ ਜਾ।
ਜਦ ਮੈਂ ਕਹਿਣ ਲੱਗਦੀ ਹਾਂ।
ਅਸੀਂ ਪੱਕਾ ਭੇਜਾਂਗੇ ਤੇਰੇ ਡੈਡੀ ਨੂੰ।
ਬਾਜ਼ਾਰ 'ਚ ਜਾਊਗਾ ਨਾ ਤਾਂ ਡੈਡੀ ਫਿਰ ਤੈਨੂੰ ਵੀ ਲੈ ਆਊਗਾ।
ਹਾਂ, ਅਸੀਂ ਭੇਜਾਂਗੇ ਨਾ, ਅਸੀਂ ਕਹੀ ਜਾਂਦੇ ਕਿ ਭੇਜਾਂਗੇ ਅਸੀਂ।
ਇਹਨੂੰ ਫੋਟੋ ਸਟੇਟ ਕਰਾਉਣੀ ਹੈ।
ਜਾਂਦਾ ਨਹੀਂ ਹੁੰਦਾ, ਇੱਕ ਵਾਰ ਪਹਿਲਾਂ ਵੀ ਝੂਠ
ਮੈਂ
ਨਾ ਨਾ ਨਾ।
ਮਾਰਦਾ।
ਕਹਿਤਾ ਤੈਨੂੰ, ਮੈਂ ਭੇਜੂੰਗੀ।
ਆਪਣੇ ਟੀਫਨ ਹੈ, ਆ ਕੱਢਿਆ।
ਹਾਂ ਠੀਕ ਹੈ, ਬਸ ਜਾ।
ਹਾਂ, ਪਰ ਸਿਆਣੀ ਹੈ।
ਜਾਂ ਤੂੰ ਵੀ ਕੱਢ।
ਹਾਂ, ਪਰੀ ਸਿਆਣੀ ਹੈਗੀ।
ਮੈਂ ਪਾਇਆ ਹੀ ਨਹੀਂ। ਹਾਂ ਸੱਚ।
ਹਾਂ, ਸਹੀ ਗੱਲ ਹੈਗੀ। ਹਾਂ ਪਰੀ।
ਬਸ ਆਪਦੇ ਟਿਫਨ ਉਰੇ ਰੱਖ ਲਿਓ।
ਅਸੀਂ ਨਹੀਂ ਜਾਂਦੇ।
ਨਾ ਪੁੱਤ, ਇੰਨੀ ਨਹੀਂ ਜਿੱਦ ਕਰਿਆ ਕਰਦੇ।
ਹਾਜ਼ਰੀ ਲਵਾਇਆ ਨੇ।
ਆਹ ਦੇਖ, ਨਾਲੇ ਹੁਣ ਪਰੀ ਨਹੀਂ ਕਰਦੇ।
ਆ ਜਾ, ਮੈਂ ਲੀਵ ਲਿਖ ਕੇ ਭੇਜ ਦਿੰਦਾ, ਫਿਰ ਐਲ ਲੱਗ ਜਾਊਗਾ, ਫਿਰ ਨਹੀਂ ਐਬਸੈਂਟ ਲੱਗਦੀ।
ਲੱਗੂਗੀ ਖੰਡ, ਤਿਆਰ ਹੋ।
ਨਹੀਂ ਲੱਗਦੀ, ਐਲ ਲੱਗ ਜੂ ਫਿਰ ਤਾਂ। ਐਲ ਤੇ ਲੀਵ। ਹਾਂ, ਫਿਰ ਲੀਵ ਲਿਖਿਆ ਜਾਊ ਰਜਿਸਟਰ ਤੇ।
ਹੈ ਨੀ, ਤੁਹਾਡੀ ਕੀ ਹਵਾ ਖਰਾਬ ਹੋ ਰਹੀ ਹੈ? ਕੱਲ ਤੁਸੀਂ ਗੱਲ ਕਰਾਉਣੀ ਹੈ, ਗੱਲ ਕਰਾਉਣੀ ਹੈ, ਹੁਣ ਕਰਾਉਣੀ ਹੈ।
ਹਾਂ ਹਾਂ ਮੰਮੀ, ਉਧਰ ਲਾ ਉਧਰ। ਪਤਾ ਨਹੀਂ ਇਹ ਕੌਣ ਹੈ।
ਤੁਸੀਂ ਕਿਵੇਂ ਗੁਦੜਾ ਦੱਬੀ ਬੈਠੇ ਵੀ ਸਕੂਲ ਨਹੀਂ ਗਏ?
ਹੁਣ ਹੀ ਲਿਆਂਦੇ ਨੇ।
ਹੁਣ ਹੀ ਆਏ ਨੇ ਸਕੂਲੋਂ ਮਾਸੀ।
ਇਹਦਾ ਕਹਿੰਦਾ ਮੈਨੂੰ ਪਹਿਲਾਂ ਤਾਂ ਜਾਂਦੇ ਨਹੀਂ ਸੀ, ਉੱਥੇ ਕਹਿੰਦਾ ਬੁਖਾਰ ਜਿਹਾ ਹੋ ਗਿਆ, ਫਿਰ ਮੈਂ ਲਿਆਇਆ ਜਾ ਕੇ ਉਹਦਾ ਆਧਾਰ ਕਾਰਡ।
ਦੇਖੇ, ਮੈਂ ਤਾਂ ਗੁਦੜਿਆਂ ਦੀ ਵੀ ਵੀਡੀਓ ਬਣਾਉਣ ਲੱਗ ਗਈ।
ਕੁਛ ਨਹੀਂ ਹੁੰਦਾ। ਇਹਦਾ ਗੁਦੜੇ ਦੱਬੀ ਦੇ।
ਜਾਇਓ, ਬੈਠੋ, ਰੋਟੀ ਖਾਓ।
ਹੈ ਤਾਂ ਸਾਹ ਚੜਿਆ ਪਿਆ। ਉਹ ਕਹਿੰਦੇ ਕਿ ਮੱਖਣ ਕਹਿੰਦਾ ਮੈਂ ਲੈ ਜਾਣਾ ਕੇ। ਕਹਿੰਦੇ ਚੱਲ ਹੁਣ ਤਾਂ ਅਸੀਂ ਆ ਗਏ। ਮੈਂ ਕਿਹਾ ਤੁਹਾਨੂੰ ਆਈ ਕਹਿੰਦਾ ਵੀ ਭਾਈ ਕੇਨੀ ਲੈ ਜਾ ਫੜ ਕੇ ਆਪਦੀ।
ਹਾਂ, ਕਿਹਾ ਹੀ ਨਹੀਂ ਮੈਨੂੰ।
ਕਹਿੰਦੇ ਹੁਣ ਕਹਿ ਲੈਣੀ, ਮੈਂ ਹੁਣ ਛੱਡ ਪਰਾਂ।
ਲਿਆਓ ਬਾਈ, ਰੋਟੀ ਦੇ ਦਿਓ ਸਾਨੂੰ। ਹੈ ਕਿਉਂ ਨਹੀਂ?
ਇਹ ਕੀ ਕਰ
ਹਾਂ।
ਪੂਰੀਆਂ, ਪੂਰੀਆਂ।
ਅਰੇ ਭਾਈ, ਇਹ ਤਾਂ ਗਲਤ ਕੰਮ ਹੋ ਗਿਆ। ਹੈਗੀ ਆ।
ਰੱਖੋ।
ਹੈਗੀ ਆ।
ਹੋਰ ਵੀ ਆ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਸਾਡਾ ਬਲੌਗ ਦੇਖ ਰਹੇ ਹੋ, ਪਹਿਲਾਂ ਅਸੀਂ ਨੀਚੇ ਬੈਠੇ ਹੋਏ ਸੀ ਤੇ ਹੁਣ ਅਸੀਂ ਆ ਗਏ ਹਾਂ ਉੱਪਰ, ਕੋਠੇ ਦੇ ਉੱਪਰ। ਤੇ ਹੁਣ ਇੱਥੇ ਸਾਡੀ ਪਰੀ ਸੁਣਾਉਣ ਲੱਗੀ ਆ ਬਹੁਤ ਸੋਹਣੇ ਸੋਹਣੇ ਗਾਣੇ ਤੇ ਉਸ ਦੇ ਨਾਲ ਇਹਨੂੰ ਬੋਲੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ ਆਉਂਦੀਆਂ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਹੁਣ ਮੇਰਾ ਦੀਦੀ ਨੇ ਸਾਨੂੰ ਦੱਸਿਆ ਹੀ ਆ ਵੀ ਮੈਨੇ ਸੌਂਗ ਸੁਣਾਉਣੇ ਨੇ ਤੇ ਮੈਨੂੰ ਬੋਲੀਆਂ ਵੀ ਬਾਹਲੀਆਂ ਆਉਂਦੀਆਂ ਨੇ, ਤਾਂ ਹੁਣ ਸੁਣੋ ਸਾਰੇ ਸੌਂਗ। ਮੈਨੂੰ ਪਤਾ ਨਹੀਂ ਮੈਂ ਕਿੰਨੇ ਗਾ ਸਕਦੀ, ਮੈਨੂੰ ਐਨੇ ਜ਼ਿਆਦਾ ਆਉਂਦੇ ਨੇ। ਪਹਿਲਾ ਸੌਂਗ, ਯਾਰ ਬਿਠਾ ਕੇ ਟਾਇਰ ਪਵਾ ਕੇ ਫਿਊਲ ਫੂਕਦਾ ਰਹਿੰਦਾ ਵੇ, ਬਿੱਲੀਆਂ ਅੱਖਾਂ ਵਾਲ ਸੁਨਹਿਰੇ, ਆਉਂਦੀ ਪੈਨਸਲ ਹੀਲਾਂ ਦੀ ਬਾਈਪਾਸ ਨੂੰ ਵਰੀ, 1.5 ਕਰੋੜ ਦਾ ਕਿੱਲਾ ਨੀ, ਸ਼ਹਿਰ ਮੋਹਾਲੀ ਕੋਠੀ ਪਾ ਲਈ। ਅੱਗੇ ਆਉਂਦਾ ਨਹੀਂ। ਚਲੋ। ਹੀਰੋ ਨਾ ਕੋਈ ਡੈਵਲ ਹੈ ਨਾ ਤੇਰਾ ਮੇਰਾ ਨਾਮ ਹੈ, ਜੱਟ ਜਾਨ ਦੁਆ ਦੀ ਲਾ ਦੂੰ ਤੂੰ ਆਪਣੇ ਨਾਮ ਕਰਾਣੇ ਮੈਂ, ਤੇਰਾ ਡਾਲ ਡਰੋਗਾ ਥਾਣੇ ਮੈਂ। ਤੇ ਹੁਣ ਇਸ ਤੋਂ ਅਗਲਾ ਸੁਣੋ, ਇਸ ਤੋਂ ਅਗਲਾ ਕਿਹੜਾ ਸੁਣਨਾ ਨਾ? ਸ਼ਾਵਾ ਵੇ ਗਿੱਧਾ, ਬੱਲੇ ਵੇ ਗਿੱਧਾ, ਦਾਤਰਾਂ ਦੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸਵਾਦ ਗਾਉਂਦੀਆਂ, ਦਾਤਰਾਂ ਦੇ
ਨਹੀਂ ਹੁੰਦੇ ਖੰਡ, ਸੁਹਾਗ ਗਾਉਂਦੀਆਂ।
ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ, ਇੱਥੇ ਅੱਡੀ ਮਾਰਦੇ ਨਾ ਵਿਹੜੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ। ਦੀਦੀ, ਦਿਖਾਵਾਂ?
ਦੇਖੋ ਜੀ, ਇੱਕ ਨਾ ਬਹੁਤ ਮੇਨ ਚੀਜ਼ ਹੈ ਵੀ ਨਾਨਕੇ ਘਰ ਆ ਕੇ ਜਿਹੜੀ ਕਿ ਦਿਖਦੀ ਉਹ ਦਿਖਦੀ ਹੁੰਦੀ ਆ, ਉਹ ਹੈਗੇ ਨੇ ਜੀ ਸਾਡੇ ਬਾਂਦਰ। ਮਤਲਬ ਇੱਥੇ ਆ ਕੇ ਨਾ ਇਹ ਬਹੁਤ ਹੁੰਦਾ ਵੀ ਬਾਂਦਰ ਆ ਜਾਂਦੇ ਨੇ, ਆ ਕੇ ਫਰਿੱਜ ਖੋਲ੍ਹ ਲੈਂਦੇ ਨੇ, ਆਪਣੇ ਆਪ ਹੀ ਚੀਜ਼ਾਂ ਇੱਧਰ ਉੱਧਰ ਚੱਕ ਕਰ ਦਿੰਦੇ ਨੇ। ਤੇ ਹੁਣ ਅਸੀਂ ਜਿੱਥੇ ਬੈਠੇ ਹੋਏ ਹਾਂ, ਜਮਾਂ ਸਾਡੇ ਸਾਹਮਣੇ ਬੈਠੇ ਹੋਏ ਨੇ ਦੋ ਬਾਂਦਰ। ਪਤਾ ਨਹੀਂ ਇੰਨੀ ਦੂਰ ਤੋਂ ਤੁਹਾਨੂੰ ਦਿਖਾਈ ਦੇਣਗੇ ਵੀ ਜਾਂ ਨਹੀਂ ਦੇਣਗੇ, ਪਰ ਆਪਾਂ ਦਿਖਾਉਂਦੇ ਹਾਂ ਨਾ ਪਰੀ।
ਹੂੰ, ਦਿਖਾਵਾਂ।
ਤੇ ਉਹਦੇ ਨਾਲ ਨਾਲ ਸਾਡਾ ਇੱਕ ਐਲੋਵੇਰਾ ਦਿਖਾਵਾਂਗੇ ਤੁਹਾਨੂੰ ਵੀ ਐਲੋਵੇਰਾ ਕਾਹਦੇ ਵਿੱਚ ਲਾਇਆ ਹੋਇਆ ਤੇ ਵਿਚਾਰੇ ਦਾ ਕਿਵੇਂ, ਮਤਲਬ ਐਲੋਵੇਰਾ ਨਾ ਐਵੇਂ ਲਟਕ ਰਿਹਾ ਹੈਗਾ ਵੀ ਮਤਲਬ ਮਰ ਗਿਆ ਜਿਉਂਦਾ ਉਹਨੂੰ ਹਜੇ ਵਿਚਾਰੇ ਨੂੰ।
ਦਿਖਾਇਆ।
ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਹੈਗਾ ਵੀ ਮੈਂ ਹੈਗਾ ਜਾਂ ਨਹੀਂ। ਆਹ ਦੇਖੋ ਜੀ, ਆਹ ਬਾਂਦਰ ਨੇ ਜਿਵੇਂ ਸਾਹਮਣੇ ਬੈਠੇ ਹੋਏ ਨੇ ਸਾਡੇ, ਹਨਾ ਪਰੀ?
ਹੋਰ।
ਡਰ ਲੱਗਦਾ ਹੈ?
ਮੈਂ ਦੀਦੀ ਨੂੰ ਕਹੀ ਜਾਂਦੀ ਆ ਘਰਦਿਆਂ ਨੂੰ ਫੋਨ ਕਰਦੇ, ਦੀਦੀ ਕਰਦੀ ਹੋਈ ਨਹੀਂ ਹੈਗੀ ਫੋਨ।
ਮੈਂ ਕਹਿ ਰਹੀ, ਮੈਂ ਕਿਹਾ ਕੁਛ ਨਹੀਂ ਕਹਿੰਦੇ ਹੈਗੇ, ਇੰਨੀ ਦੂਰ ਤਾਂ ਬੈਠੇ ਨੇ।
ਅੱਛਾ, ਆ ਦੇਖੋ ਐਲੋਵੇਰਾ। ਸਾਨੂੰ ਸ਼ਾਇਦ ਹੁਣ ਦੀਦੀ ਨੇ ਜਿਹੜੇ ਉਹ ਦਿਖਾਤੇ ਸੀਗੇ ਬਾਂਦਰ, ਉਹ ਸਾਨੂੰ ਸਮਾਰ ਕੇ ਦੇਖੇ ਨਹੀਂ ਹੋਣੇ। ਦਿਖਾ ਦਾਂ ਦੀਦੀ?
ਨਾ ਦਿਖ ਗਏ।
ਆ ਦੇਖੋ ਕਿੰਨਾ ਸੋਹਣਾ ਟਰੀ ਆ। ਬੜੀ ਵਰਸੀ ਖਟਣ ਗਿਆ ਸੀ, ਬੜੀ ਵਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ। ਮੇਰੀ ਮੈਡਮ ਦਾ ਗੋਰਾ ਗੋਰਾ ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ।
ਹਾਂ, ਸ਼ਾਬਾਸ਼, ਇਹ ਬਹੁਤ ਸੋਹਣਾ।
ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ। ਹੋਰ ਕਿਹੜੀ ਆਪਾਂ ਗਾਵਾਂਗੇ ਹੁਣ? ਸ਼ਾਵਾ ਵੇ ਗਿੱਧਾ ਆਵ ਲੱਗਿਆ ਆ। ਸ਼ ਸ਼ ਸ਼ਾਵਾ ਵੇ ਗਿੱਧਾ, ਬ ਬ ਬੱਲੇ ਵੇ ਗਿੱਧਾ, ਸ਼ਾਵਾ ਵੇ ਗਿੱਧਾ, ਬੱਲੇ ਵੇ ਗਿੱਧਾ। ਦਾਤਰਾਂ ਦੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸਵਾਦ ਗਾਉਂਦੀਆਂ। ਦਾਤਰਾਂ ਦੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸਵਾਦ ਗਾਉਂਦੀਆਂ। ਇੱਥੇ ਹੱਡੀ ਮਾਰ ਦੇਣਾ ਵਿਹੜੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਣੇ ਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਣੇ ਰੇ ਹਿੱਲਦੇ।
ਇਸ ਤੋਂ ਬਾਅਦ ਕੀ?
ਉਹ ਤਾਂ ਭੱਜ ਚੱਲੇ ਵੀ ਮੇਰੀ ਸਾਡੀ ਵੀਡੀਓ ਬਣਨ ਲੱਗ ਰਹੀ ਹੈ।
ਵਿਚਾਰੇ ਨੂੰ ਸਮਝ ਨਹੀਂ ਲੱਗਦੀ।
ਪਰੀ।
ਹਾਂਜੀ।
ਸੱਚਾ ਹੈ। ਹੌਲੀ ਹੌਲੀ ਕਰ, ਹੌਲੀ।
ਮੈਂ ਤਾਂ ਨਹੀਂ ਹੁੰਦਾ।
25 ਕੁ ਵਾਰੀ 10 ਰੁਪਏ ਦਾ।
ਕਿੰਨੇ ਆ ਰਹੇ ਨੇ? ਕਾਫੀ ਆ ਰਹੇ ਨੇ।
ਮੈਨੂੰ ਜਿੰਨੇ ਦੇ ਮੋਤੀ ਆਉਣਗੇ ਹਨਾ, ਉਦੋਂ ਬਾਅਦ ਮੈਂ
ਜੇ ਮੈਂ ਖੁਸ਼ ਹੋਊਂਗਾ ਫੇਰ ਦਵਾਉਂਗਾ।
ਬ੍ਰੈਸਲੇਟ ਵਾਲੇ ਨੇ ਐਨੇ ਬ੍ਰੈਸਲੇਟ।
ਲੱਗਦਾ ਇਹਦਾ ਤਾਂ ਜਿਵੇਂ ਨਜ਼ਰ ਪੈ ਗਈ ਹੋਏ ਵੀਡੀਓ। ਸਾਡੀ ਪਰੀ ਸਮਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਪਣੇ ਡੈਡੀ ਨੂੰ। ਐਵੇਂ ਨਹੀਂ ਵੀ ਪਰੀ ਸਾਡੀ ਬਹੁਤ ਸੰਸਕਾਰੀ ਤੇ ਸਿਆਣੀ ਹੈ ਤਾਂ ਸਮਾਰੀ ਹੈ। ਉਹ ਮਾਮੇ ਜੀ ਦੇ ਹੱਥ 'ਚ ਪੈਸੇ ਨੇ, ਉਹ ਪਰੀ ਨੂੰ ਚਾਹੀਦੇ ਨੇ ਤੇ
ਕਿਉਂਕਿ ਮੈਂ ਆਪਦੇ ਬ੍ਰੈਸਲੇਟ ਵਾਲੇ ਮੋਤੀ ਲਿਆਉਂ, ਉਹਦੇ ਨਾਲ ਹੀ ਫਿਰ ਰੱਸੀ ਆਊਗੀ। ਫਿਰ ਮੈਂ ਉਹ ਚ ਦੱਸਾਂ ਆਪਦੀ ਖਿਡੌਣਿਆਂ ਦੇ ਕੱਪੜੇ ਰੱਖਿਆ ਕਰੂੰ, ਮੇਰੇ ਵਿੱਚ ਛੋਟੇ ਛੋਟੇ ਦੇ ਖਿਡੌਣੇ ਗੁੱਡੀਆਂ ਨੇ।
ਹਾਂ, ਤੇ ਇੱਧਰ ਮਾਮਾ ਜੀ ਨੇ ਲਾਈ ਹੈ ਸ਼ਰਤ ਵੀ ਤਾਂ ਤਾਂ 10 ਰੁਪਏ ਮਿਲਣਗੇ ਜੇ ਮੈਂ ਸੌਂ ਗਿਆ। ਪਰ ਇਹ ਸਿਰ 'ਚ ਹੱਥ ਮਾਰਦੇ ਰਹਿਣਗਾ ਜੇ ਤਾਂ ਸੌਂ ਗਿਆ ਬਾਈ ਪਰੀ ਦਾ ਡੈਡੀ ਫਿਰ।
ਇੰਜੋਏ ਕਰਨ ਲਈ ਬਾਂਦਰ ਦੇਖੀ ਜਾਂਦੀ ਆਂਗੀ, ਅੰਨੇ ਆ ਰਹੇ ਨੇਗੇ।
ਜੇ ਕੋਈ ਆਪਣੇ ਕੋਠੇ ਤੇ ਆ ਗਿਆ।
ਆ ਦੇਖੋ ਬੈਠਾ ਮੱਖਣ, ਮੱਖਣ ਨੂੰ ਦੇਖ ਕੇ ਡਰਦਾ।
ਹਾਏ, ਆਪਦੇ ਡੈਡੀ ਦਾ ਨਾਮ ਲੈਂਦੀ ਹੈ, ਕਿੰਨੀ ਬੌਲੀ ਕੁੜੀ ਹੈ।
ਕਿੰਨੀ ਤਾਂ ਸਿਆਣੀ ਆਂਗੀ।
ਫਿਰ ਆਪਦੇ ਡੈਡੀ ਨੂੰ ਡੈਡੀ ਜੀ ਕਿਹਾ ਕਰਦੇ ਨੇ।
ਨੀਂਦ ਆਉਣ ਲੱਗੀ ਦੀ, ਬਾਲ ਪੱਟ ਤੇ ਉਹਨੇ ਟਲ ਗਈ।
ਨਾ ਬਈ, ਬਾਲ ਪੱਟਦੇ ਹੁਣ 10 ਰੁਪਏ ਤੈਨੂੰ ਦੇਣੇ ਪੈਣਗੇ।
ਚੱਲ ਹੋਰ ਏ, ਛੱਡ ਨੀਂਦ ਵਾਲਾ ਤਾਂ ਛੱਡ ਦੇ ਪਹਿਲਾਂ, ਤੂੰ ਬਾਲ ਛੱਡ। ਜੇ ਮੇਰੇ ਸਿਰ ਤੋਂ ਇੱਕ ਜੂੰ ਕੱਢ ਦੇ ਤੂੰ ਇੱਕ ਵੀ, ਉਹਦੀ 10 ਰੁਪਏ ਚੱਕ ਲਈ। ਨੀਂਦ ਤਾਂ ਛੱਡ, ਨੀਂਦ ਨਹੀਂ ਆਉਂਦੀ। ਜੂੰ ਕੱਢ ਕੇ ਦਿਖਾ। ਹਾਂ, ਦਿਖਾਈ ਮੈਨੂੰ, ਜੇ ਜੂੰ ਕੱਢ ਦੇ 10 ਰੁਪਏ ਪੱਕੇ।
ਆ ਕੀ ਹੁੰਦਾ? ਦੀਦੀ ਨੂੰ ਦਿਖਾ ਕੇ ਆਉਂਦੀ ਸੀ ਤਾਂ ਝੂਠ ਬੋਲਦਾ। ਆ ਕੀ ਆ? ਆਹਾ।
ਦੇਖ, ਇਹਦੇ ਵਿੱਚ ਦਿਖਾਈ ਕਿਵੇਂ ਜੁੰਗਲ ਦਿਖਾਈ ਤੇਰੀ। ਹੈਗਾ ਕੁਛ ਵੀ ਨਹੀਂ, ਕੁਛ ਵੀ ਨਹੀਂ ਹੈਗਾ, ਸਿੱਕਰੀ ਵੀ ਨਹੀਂ ਹੈਗੀ, ਸਾਫ਼ ਉਂਗਲ ਨੂੰ ਹੀ ਕਹਿੰਦੀ ਤੇ ਮੈਂ ਦੀਦੀ ਨੂੰ ਨਹੀਂ।
ਜੂਆਂ ਕੱਢਣ ਸਿਖਾਉਣਾ, ਜੂਆਂ ਲੱਭ ਕੇ ਦਿਖਾ। ਜੇ ਲੱਭ ਗਈ 10 ਰੁਪਏ ਉਹਦੀ ਚੱਕ ਲਈ, ਬਸ ਮੈਨੂੰ ਦਿਖਾ ਦੇ ਵੀ ਆਹ ਜੂੰ ਹੈ ਡੈਡੀ।
ਪਰੀ ਕਾਲੀ ਉਂਗਲੇ ਲੈ ਕੇ ਆ ਗਈ, ਕੁਛ ਵੀ ਨਹੀਂ ਲੱਗ ਰਿਹਾ ਉੱਤੇ, ਨਾ ਕਾਲਾ ਨਾ ਕੁਛ ਚਿੱਟਾ।
ਮੈਨੂੰ ਜੂੰ ਮਿਲੀ, ਉਹਦੀ ਥੱਲੇ ਸਿੱਟੀ ਗਈ, ਪਤਾ ਹੀ ਨਹੀਂ ਹੁਣ ਕਿੱਥੇ।
ਥੱਲੋਂ ਲੱਭ ਲਈ, ਥੱਲੋਂ ਨਹੀਂ ਜਾਊਗੀ, ਪਰ ਜਾਊਗੀ ਇੱਥੋਂ ਹੀ ਸਿਰ ਚੋਂ। ਮਮਤਾ ਕਬਾ ਠੀਕ ਆ ਵੀ ਇਹਨੇ ਜੂੰ ਲੱਭ ਲਈ, 10 ਦੇ ਪੱਕੇ ਨੇ।
ਹਾਂ, ਠੀਕ ਆ। 10 ਰੁਪਏ ਮਾਮਾ ਜੀ ਦੇ ਹੱਥ ਚ ਨੇ, ਨਾਲ ਦੀ ਨਾਲ ਚੱਕ ਕੇ ਪਰੀ ਫਰਾਰ ਹੋ ਜੀ।
ਘਰ ਵੀ ਕੱਢ ਸਕਦੀ ਆ ਜੇ।
ਨਾ ਨਾ ਨਾ, ਕਰਤਾ ਹੁੰਦੀ ਹੈ। ਜੂੰ ਕੱਢਣੀ ਹੈ, ਜੂੰ।
ਜੂੰ ਜੂੰ ਜੂੰ, ਹਾਂ ਹਾਂ ਹਾਂ।
ਪਹਿਲੀ ਗੱਲ ਤਾਂ ਪਰ ਤੈਨੂੰ ਜੂੰ ਨਹੀਂ ਦੇਉਂਦੀ ਮੱਖਣ ਦੇ ਸਿਰ ਚੋਂ।
ਕਿਉਂਕਿ ਮੱਖਣ ਦੇ ਸਿਰ ਤੇ ਹੈ ਹੀ ਨਹੀਂ।
ਨਾ ਲੱਭਦਾ ਸੀ ਤੂੰ ਤਾਂ ਐ ਐ ਨਾ ਦੇਖ, ਐ ਦੇਖ ਐ।
ਐਵੇਂ ਤੁਸੀਂ ਖੜੇ ਬੈਠੇ ਹੋ ਜਾਓ ਤਾਂ ਲੱਭ ਹੀ ਜਾਊ।
ਉਹ ਆ ਗਿਆ, ਆ ਗਿਆ ਪਰੀ, ਜਮਾ ਆਪਣੇ ਨੇੜੇ ਉਹਦੇ।
ਲੈ ਲੱਭ।
ਜਾਂ ਮੇਰੇ
ਉਹ ਮੈਂ ਬੈਠਾ, ਕੋਈ ਡਰੋ ਨਾ ਤੁਸੀਂ ਬਾਂਦਰਾਂ ਦੇ ਅਸੀਂ ਵੀ ਅਸੀਂ।
ਆਏ ਹੋਏ, ਆਦੇ ਆਪਾਂ ਆਪਣੇ ਲਵੇ ਤਾਂ।
ਆ ਦੇਖ ਜੂਆਂ ਕੱਢਦੀ ਦੇਖ ਪਰੀ।
ਹਾਏ ਪਰੀ, ਕਿਹੜੇ ਤਰੀਕੇ ਨਾਲ ਜੂਆਂ ਲੱਭ ਰਹੀ ਹੈ?
ਆਏ ਹੱਥ ਚ ਹੁੰਦੀ ਤਾਂ ਹੈਗੀ ਲੇਕਿਨ ਹਾਂ।
ਸਿਰ 'ਚ ਹੈ ਨਹੀਂ, ਇਹਦੇ ਹੱਥ 'ਚ ਕਿੱਥੋਂ ਆ ਜਾਂਦੀ? 10 ਰੁਪਏ ਲੈਣ ਲਈ ਕੁਛ ਵੀ।
ਚੱਲ ਰਹਿਣ ਦੇ ਬਸ, ਤੈਨੂੰ ਨਹੀਂ ਚਾਹੁੰਦੀ ਜੂੰ, ਰਹਿਣ ਦੇ ਦੱਸ।
ਡੈਡੀ, ਐਵੇਂ ਕਰੋ, ਮੈਂ ਤੁਹਾਨੂੰ ਬੈਠੇ ਬੈਠੇ ਨੂੰ ਸਮਾ ਸਕਦੀ ਹਾਂ।
ਬੈਠੇ ਬੈਠੇ ਤਾਂ ਚੱਲ ਤੇਰੀ ਮਰਜ਼ੀ ਹੈ, ਜੇ ਸਮਾ ਦੇਈਂ, ਮੈਂ ਗੱਲਾਂ ਤਾਂ ਮਾਰੀ ਜਾਂਦਾ। ਜੇ ਸੌਂ ਗਿਆ ਬਸ ਚੱਕ ਲਈ।
ਡੈਡੀ ਪਲੀਜ਼, ਗੱਲਾਂ ਨਾ ਮਾਰੇ।
ਚੰਗਾ ਨਹੀਂ ਮਾਰਦਾ, ਚੱਲ।
ਨੋ ਡੈਡੀ ਤੋਂ।
ਅਰੇ, ਕਿੰਨੀ ਸੋਹਣੀ ਚਿੜੀ ਬੈਠੀ ਹੈ ਛੋਟੀ ਜੀ, ਨਾਲੇ ਕਾਟੋ ਗੇੜੇ ਕੱਢਦੀ ਫਿਰਦੀ ਹੈ। ਹਰਿਆਲੀ ਤਾਂ ਬਹੁਤ ਹੈ ਇੱਥੇ ਲਹਿਰੇ 'ਚ।
ਕੀ ਹੋ ਗਿਆ?
ਥੱਲੇ ਡਿੱਗ।
ਤੂੰ ਬੋਲ ਕੀ, ਫਟਾਫਟ ਬੋਲ ਬੋਲ।
ਦੱਸ ਪਰੀ, ਕਿਹੜਾ ਹੈ?
ਚੈਨ।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਓਹੋ, ਪਰੀ ਜਿੱਤ ਗਈ।
ਡੈਡੀ, ਆਹੀ ਗੇਮ ਪਿੱਛੇ ਮੇਰੇ 10 ਰੁਪਏ।
ਚੱਲ। ਨਾ ਨਾ, 10 ਨਹੀਂ ਮਿਲਦੇ, ਤੂੰ ਤਾਂ ਜਿਹੜੀ ਗੱਲ ਕਹੀ। ਬੋਲ ਕੀ ਹੈ?
ਪਹਿਲੇ ਮੈंने ਕੀ ਬੋਲਿਆ ਸੀ?
ਪਹਿਲਾ ਹੈੱਡ।
ਹੈਡ।
ਚੈਨ ਹੈ।
ਪਰ ਡੈਡੀ, ਚੀਟਿੰਗ ਆ।
ਉਹ ਚੈਨ ਹੈ। ਹਾਂ, ਆ ਦੇਖ, ਚੈਨ ਹੈ, ਚੈਨ।
ਹੈਡ।
ਚੱਲ ਹੈ।
ਹੈਡ।
ਹਾਂ ਓਏ, ਵੈਰੀ ਗੁੱਡ, ਹੈੱਡ।
ਦੇ ਦੋ, ਦੇ ਦੋ ਇੱਧਰ ਦੇ ਦੋ।
ਆਈ ਨਹੀਂ ਮਿਲਦਾ ਨਹੀਂ। ਉੱਤੋਂ ਡਿੱਗਣ ਤੋਂ ਪਹਿਲਾਂ ਪਹਿਲਾਂ ਬੋਲ ਪਈ।
ਠੀਕ ਆ।
ਡਿੱਗਣ ਤੋਂ ਪਹਿਲਾਂ ਪਹਿਲਾਂ ਬੋਲ, ਕੀ ਹੈ?
ਹੈਡ।
ਚੈਨ।
ਓ ਪਰੀ ਹਾਰ ਗਈ।
ਚੈਨ।
ਜਾ ਚਾਹ ਲਿਆ ਫੜ ਕੇ।
ਚੈਨ ਆ ਬਈ, ਸਹੀ ਆ।
ਜਾ ਚਾਹ ਲਿਆ ਫੜ ਕੇ, ਤੇਰੀ ਮੰਮੀ ਬੁਲਾਉਂਦੀ ਹੈ।
ਉਹ ਦੇਖੋ, ਸੋਹਣੇ ਸੋਹਣੇ ਪੰਛੀ ਬੈਠੇ ਹੋਏ ਨੇ ਤੇ ਆਪਾਂ ਨੂੰ ਵੀ ਪਿਓ ਜੀ ਚਾਹ ਜੀ, ਜਿਹਨੂੰ ਵੀ ਪਸੰਦ ਹੈ, ਨਾਲ ਨਾਲ ਮਿੱਠਾ ਵੀ ਮਿਲੂਗਾ ਕੁਛ। ਤੇ ਚੱਕੋ ਸਾਰੇ ਚਾਹ ਦੇ ਚਾਹਵਾਨ।
ਕਿੰਨੇ ਵਾਰੀ ਕਹਿ ਰਿਹਾ।
ਹਾਂ, ਇਹ ਕੱਪੜੇ ਹੀ ਲਪੇਟਣ ਨੂੰ ਫਿਰਦੀ ਹੈ ਕੁੜੀ। ਚਾਹ ਦੇ ਜਿਹੜੇ ਚਾਹਵਾਨ ਨੇ, ਜ਼ਰੂਰ ਤੋਂ ਪੀਓ, ਇੰਜੋਏ ਕਰੋ ਚਾय।